ਕਿੰਨੇ ਸੌ ਕਰੋੜ ਚ ਸੀਐਮ ਦੀ ਕੁਰਸੀ ਵਿਕਦੀ ਹੈ, ਕਿੰਨੇ ਸੌ ਕਰੋੜ ਚ ਮੰਤਰੀ ਵਿਕਦੇ ਨੇ। ਇਹਦਾ ਮੰਡੀਆਂ ਦੇ ਭਾਅ ਵਾਂਗੂ ਸੁਣਾਉਣ ਲੱਗ ਗਏ ਜੀ, ਦਿਹਾਤੀ ਪ੍ਰੋਗਰਾਮ ਚ ਆਉਂਦੇ ਹੁੰਦੇ ਸੀ ਪਹਿਲਾਂ, ਠੀਕ ਹੈ ਨਾ, ਕਿ ਇੰਨੇ ਚ ਅੱਜ ਐਮਐਲਏ ਵਿਕੇ ਨੇ ਜੀ, ਇੰਨੇ ਚ ਅੱਜ ਜਿਹੜਾ ਉਹ ਕਾਉਂਸਲਰ ਵਿਕੇ ਨੇ ਜੀ, ਇੰਨੇ ਚ ਸੀਐਮ ਵਿਕ ਗਿਆ ਜੀ। ਤੇ ਇਹਨਾਂ ਨੂੰ ਇਹਨਾਂ ਦੇ ਰੇਟ ਮੁਬਾਰਕ। ਇਹ ਪੰਜਾਬ ਦੀ ਮਤਲਬ ਇਕਨੋਮੀ ਦਾ ਰੇਟ ਲਾ ਰਹੇ ਨੇ, ਇਹ ਪੰਜਾਬ ਦੀਆਂ ਕੁਰਸੀਆਂ ਦੇ ਰੇਟ ਲਾ ਰਹੇ ਨੇ ਕਿ ਜੀ ਆਹ ਆਹ ਮਹਿਕਮਾ ਇੰਨੇ ਚ ਵਿਕੂਗਾ, ਆਹ ਮੰਤਰਾਲਾ ਇੰਨੇ ਚ ਵਿਕੂਗਾ ਤੇ ਸੀਐਮ ਇੰਨੇ ਚ ਵਿਕੂਗਾ। ਇੱਥੋਂ ਇਹਨਾਂ ਦੀ ਨੀਅਤ ਪਤਾ ਲੱਗਦੀ ਹੈ, ਠੀਕ ਹੈ ਨਾ। ਮੈਂ ਪੰਜਾਬ ਦੇ ਵਿੱਚ ਇਨਵੈਸਟਮੈਂਟ ਲੈ ਕੇ ਆਉਣ ਬਾਰੇ ਗੱਲਾਂ ਕਰ ਰਿਹਾ, ਮੈਂ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲਾਂ ਕਰ ਰਿਹਾ, ਇਹ Valtoha ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲਾਂ ਕਰ ਰਹੇ ਨੇ, ਠੀਕ ਹੈ ਜੀ। ਮੈਂ ਉਹਨਾਂ ਦੇ ਇੰਡਸਟਰੀਲਿਸਟਾਂ ਦੇ, ਕਿਸਾਨਾਂ ਦੇ ਕਰਜ਼ੇ ਜਾਂ ਬਿਜਲੀ ਦੇ ਬਿੱਲ ਮਾਫ ਕਰਨ ਨੂੰ ਫਿਰਦਾ, ਇਹ ਗਿਆਨੀ ਗੁਰਬਚਨ ਸਿੰਘ ਨੂੰ ਮਾਫ ਕਰੀ ਜਾਂਦੇ ਆ ਜੀ। ਫਰਕ ਹੈ ਬਸ ਨੀਤਾਂ ਦਾ। ਮੈਂ ਤਾਂ ਕੰਮ ਕਰੂੰਗਾ, ਬਾਕੀ ਲੋਕਾਂ ਤੇ ਛੱਡ ਦਿੰਦੇ ਆ। ਲੋਕਾਂ ਨੂੰ ਪਤਾ ਕਿ ਕੌਣ ਕਿੰਨੀ ਮਿਹਨਤ ਕਰ ਰਿਹਾ ਪੰਜਾਬ ਵਾਸਤੇ, ਕਿਹਦੇ ਕਿਹਦੇ ਦਿਲ 'ਚ ਦਰਦ ਹੈ। ਜਿਹੜੇ ਸੌਆਂ ਕਰੋੜਾਂ ਦੀਆਂ ਜਿਹੜੇ ਇੰਨੇ ਸੌ ਕਰੋੜ ਚਾਹ ਵਿਕਿਆ, ਉਹ ਫਿਰ ਐਂ ਥੋੜ੍ਹੀ ਹੋਊਗਾ ਫਿਰ ਵੀ ਪੰਜ ਸੌ ਕਰੋੜ 'ਚ ਸੀਐਮ ਦੀ ਕੁਰਸੀ ਲੈ ਕੇ ਫਿਰ ਉਹ ਸੇਵਾ ਕਰੂਗਾ। ਫਿਰ ਉਹ ਉਹ ਪਹਿਲਾਂ ਤਾਂ ਉਹ ਪੰਜ ਸੌ ਕਰੋੜ ਪੂਰਾ ਕਰੂਗਾ, ਫਿਰ ਉਹ ਤੋਂ ਬਾਅਦ ਉਹ ਪ੍ਰੋਫਿਟ ਵੱਲ ਜਾਊਗਾ। ਇਹ ਤਾਂ ਫਿਰ ਪੰਜਾਬ ਦਾ ਟੈਂਡਰ ਹੀ ਲਾਤਾ ਇਹਨਾਂ ਨੇ ਕਿ ਪੰਜਾਬ ਦਾ ਟੈਂਡਰ ਖੁੱਲ੍ਹ ਗਿਆ ਜੀ, ਕਿ ਭਰ ਦਿਓ ਭਾਈ, ਜਿਹਨੇ ਵੱਧ ਭਰਤੇ ਉਹਨੂੰ ਬਣਾ ਦਾਂਗੇ। ਪਰ ਐ ਨਹੀਂ ਬਣਾਉਂਦੇ ਲੋਕ, ਲੋਕ ਸਿਆਣੇ ਨੇ ਜੀ। ਮੈਂ ਤਾਂ ਲੋਕਾਂ ਤੇ ਛੱਡਦਾ, ਮੈਂ ਤਾਂ ਇਹੀ ਕਹੂੰਗਾ, ਕਬੀਰਾ ਤੇਰੀ ਝੋਪੜੀ ਗਲ ਕਟਿਆਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਪਿਆ ਉਦਾਸ। ਕਿੰਨੇ ਸੌ ਕਰੋੜ ਚ ਸੀਐਮ ਦੀ ਕੁਰਸੀ ਵਿਕਦੀ ਹੈ, ਕਿੰਨੇ ਸੌ ਕਰੋੜ ਚ ਮੰਤਰੀ ਵਿਕਦੇ ਨੇ। ਇਹਦਾ ਮੰਡੀਆਂ ਦੇ ਭਾਅ ਵਾਂਗੂ ਸੁਣਾਉਣ ਲੱਗ ਗਏ ਜੀ, ਦਿਹਾਤੀ ਪ੍ਰੋਗਰਾਮ ਚ ਆਉਂਦੇ ਹੁੰਦੇ ਸੀ ਪਹਿਲਾਂ, ਠੀਕ ਹੈ ਨਾ, ਕਿ ਇੰਨੇ ਚ ਅੱਜ ਐਮਐਲਏ ਵਿਕੇ ਨੇ ਜੀ, ਇੰਨੇ ਚ ਅੱਜ ਜਿਹੜਾ ਉਹ ਕਾਉਂਸਲਰ ਵਿਕੇ ਨੇ ਜੀ, ਇੰਨੇ ਚ ਸੀਐਮ ਵਿਕ ਗਿਆ ਜੀ। ਤੇ ਇਹਨਾਂ ਨੂੰ ਇਹਨਾਂ ਦੇ ਰੇਟ ਮੁਬਾਰਕ। ਇਹ ਪੰਜਾਬ ਦੀ ਮਤਲਬ ਇਕਨੋਮੀ ਦਾ ਰੇਟ ਲਾ ਰਹੇ ਨੇ, ਇਹ ਪੰਜਾਬ ਦੀਆਂ ਕੁਰਸੀਆਂ ਦੇ ਰੇਟ ਲਾ ਰਹੇ ਨੇ ਕਿ ਜੀ ਆਹ ਆਹ ਮਹਿਕਮਾ ਇੰਨੇ ਚ ਵਿਕੂਗਾ, ਆਹ ਮੰਤਰਾਲਾ ਇੰਨੇ ਚ ਵਿਕੂਗਾ ਤੇ ਸੀਐਮ ਇੰਨੇ ਚ ਵਿਕੂਗਾ। ਇੱਥੋਂ ਇਹਨਾਂ ਦੀ ਨੀਅਤ ਪਤਾ ਲੱਗਦੀ ਹੈ, ਠੀਕ ਹੈ ਨਾ। ਮੈਂ ਪੰਜਾਬ ਦੇ ਵਿੱਚ ਇਨਵੈਸਟਮੈਂਟ ਲੈ ਕੇ ਆਉਣ ਬਾਰੇ ਗੱਲਾਂ ਕਰ ਰਿਹਾ, ਮੈਂ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲਾਂ ਕਰ ਰਿਹਾ, ਇਹ Valtoha ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲਾਂ ਕਰ ਰਹੇ ਨੇ, ਠੀਕ ਹੈ ਜੀ। ਮੈਂ ਉਹਨਾਂ ਦੇ ਇੰਡਸਟਰੀਲਿਸਟਾਂ ਦੇ, ਕਿਸਾਨਾਂ ਦੇ ਕਰਜ਼ੇ ਜਾਂ ਬਿਜਲੀ ਦੇ ਬਿੱਲ ਮਾਫ ਕਰਨ ਨੂੰ ਫਿਰਦਾ, ਇਹ ਗਿਆਨੀ ਗੁਰਬਚਨ ਸਿੰਘ ਨੂੰ ਮਾਫ ਕਰੀ ਜਾਂਦੇ ਆ ਜੀ। ਫਰਕ ਹੈ ਬਸ ਨੀਤਾਂ ਦਾ। ਮੈਂ ਤਾਂ ਕੰਮ ਕਰੂੰਗਾ, ਬਾਕੀ ਲੋਕਾਂ ਤੇ ਛੱਡ ਦਿੰਦੇ ਆ। ਲੋਕਾਂ ਨੂੰ ਪਤਾ ਕਿ ਕੌਣ ਕਿੰਨੀ ਮਿਹਨਤ ਕਰ ਰਿਹਾ ਪੰਜਾਬ ਵਾਸਤੇ, ਕਿਹਦੇ ਕਿਹਦੇ ਦਿਲ 'ਚ ਦਰਦ ਹੈ। ਜਿਹੜੇ ਸੌਆਂ ਕਰੋੜਾਂ ਦੀਆਂ ਜਿਹੜੇ ਇੰਨੇ ਸੌ ਕਰੋੜ ਚਾਹ ਵਿਕਿਆ, ਉਹ ਫਿਰ ਐਂ ਥੋੜ੍ਹੀ ਹੋਊਗਾ ਫਿਰ ਵੀ ਪੰਜ ਸੌ ਕਰੋੜ 'ਚ ਸੀਐਮ ਦੀ ਕੁਰਸੀ ਲੈ ਕੇ ਫਿਰ ਉਹ ਸੇਵਾ ਕਰੂਗਾ। ਫਿਰ ਉਹ ਉਹ ਪਹਿਲਾਂ ਤਾਂ ਉਹ ਪੰਜ ਸੌ ਕਰੋੜ ਪੂਰਾ ਕਰੂਗਾ, ਫਿਰ ਉਹ ਤੋਂ ਬਾਅਦ ਉਹ ਪ੍ਰੋਫਿਟ ਵੱਲ ਜਾਊਗਾ।
ਇਹ ਤਾਂ ਫਿਰ ਪੰਜਾਬ ਦਾ ਟੈਂਡਰ ਹੀ ਲਾਤਾ ਇਹਨਾਂ ਨੇ ਕਿ ਪੰਜਾਬ ਦਾ ਟੈਂਡਰ ਖੁੱਲ ਗਿਆ ਜੀ, ਕਿ ਭਰ ਦੋ ਭਾਈ, ਜਿਹਨੇ ਵ- ਵੱਧ ਭਰਤੇ ਉਹਨੂੰ ਬਣਾ ਦਾਂਗੇ। ਪਰ ਐ ਨਹੀਂ ਬਣਾਉਂਦੇ ਲੋਕ, ਲੋਕ ਸਿਆਣੇ ਨੇ ਜੀ। ਮੈਂ ਤਾਂ ਲੋਕਾਂ ਤੇ ਛੱਡਦਾ। ਮੈਂ ਤਾਂ ਇਹੀ ਕਹੂੰਗਾ, ਕਬੀਰਾ ਤੇਰੀ ਝੋਪੜੀ ਗਲ ਕਟਿਆਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਪਿਆ ਉਦਾਸ।